ਦੇਖੋ ਜੀ, ਅਸੀਂ 72 ਘੰਟੇ ਦਾ ਅਲਟੀਮੇਟਮ ਦਿੱਤਾ ਸੀ ਵੀ ਜਿਹੜੀਆਂ ਸਾਡੀਆਂ ਨਿੱਜੀ ਮੰਗਾਂ ਸੀ ਮੁਲਾਜ਼ਮਾਂ ਦੀਆਂ, ਉਹਨਾਂ ਦੇ ਪ੍ਰਤੀ। ਮਗਰ ਮਾਨਯੋਗ ਕਮਿਸ਼ਨਰ ਸਾਹਿਬ ਜੀ ਨੇ ਬਹੁਤ ਹੀ ਵਧੀਆ ਮੁਲਾਜ਼ਮਾਂ ਨੂੰ ਟੈਕਲ ਕੀਤਾ ਅਤੇ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਉਹਨਾਂ ਨੇ ਸੀਰੀਅਸਲੀ ਲੈ ਕੇ ਟੇਬਲ ਟਾਕ ਤੇ ਅੱਜ ਸਾਡੇ ਦੇ ਨਾਲ ਬੈਠ ਕੇ ਹਰ ਇੱਕ ਮੁਲਾਜ਼ਮ ਦੀ ਜਿਹੜੀ ਪਰੇਸ਼ਾਨੀ ਸੀ ਉਹਨਾਂ ਨੇ ਸੁਣੀ। ਅਸੀਂ ਤਹਿ ਦਿਲੋਂ ਧੰਨਵਾਦ ਆਪਣੇ ਮਾਨਯੋਗ ਕਮਿਸ਼ਨਰ ਸਾਹਿਬ ਦੇ, ਕਿਉਂਕਿ ਕਮਿਸ਼ਨਰ ਸਾਹਿਬ ਨੇ ਜਿਸ ਦਿਨ ਦੇ ਆਏ ਨੇ, ਉਹਨਾਂ ਨੇ ਆਖਿਆ ਹੈ ਵੀ ਜਿਹੜਾ Amritsar ਨਗਰ ਨਿਗਮ ਦਾ ਪਰਿਵਾਰ, ਲੋਕ ਮੁਲਾਜ਼ਮ ਨੇ ਜਿਹੜੇ, ਉਹ ਮੇਰਾ ਪਰਿਵਾਰ ਆ। ਬੜੀ ਅੱਛੀ ਸੋਚ ਉਹਨਾਂ ਦੀ। ਅਸੀਂ ਇਸ ਸੋਚ ਤੇ ਇਹਨਾਂ ਨੂੰ ਸਲੂਟ ਕਰਦੇ ਹਾਂ ਔਰ Amritsar ਸ਼ਹਿਰ ਦੇ ਪ੍ਰਤੀ, ਲੋਕਾਂ ਦੇ ਪ੍ਰਤੀ ਜਿਹੜੀ ਉਹਨਾਂ ਦੀ ਇਮਾਨਦਾਰੀ ਹੈ ਔਰ ਡਿਊਟੀ ਪ੍ਰਤੀ ਜਿਸ ਤਰ੍ਹਾਂ ਹੀ ਸਵੇਰੇ 6 ਵਜੇ ਸੜਕਾਂ ਤੇ ਨਿਕਲ ਆਉਂਦੇ ਨੇ, ਅਸੀਂ ਵੀ ਉਹਨਾਂ ਨੂੰ ਪੂਰਾ ਆਸ਼ਵਾਸਨ ਦੇ ਕੇ ਆਏ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀ ਮੁਲਾਜ਼ਮ ਵੀ ਤੁਹਾਡੇ ਨਾਲ ਦਿਨ ਰਾਤ ਖੜੇ ਨੇ।
ਸਰ, ਕੀ ਸਮਝਦੇ ਆਪਣੀ ਹੱਕਾਂ ਮੰਗਾਂ ਨੂੰ ਲੈ ਕੇ ਧਰਨਾ?
ਦੇਖੋ ਜੀ, ਸਾਡੇ ਕੋਲ ਟੋਟਲ 8 ਮੰਗਾਂ ਸੀ, ਜਿਸ ਦੇ ਵਿੱਚ ਸਾਡੇ ਮੁਲਾਜ਼ਮਾਂ ਦੀਆਂ ਵੱਖ-ਵੱਖ ਤਰ੍ਹਾਂ ਦੀਆਂ ਮੰਗਾਂ ਸੀ। ਹਰ ਕੈਟਾਗਰੀ ਦੇ ਵੱਖ-ਵੱਖ ਮੰਗਾਂ ਦੇ ਅਨੁਸਾਰ ਅਸੀਂ ਉੱਥੇ ਮੰਗ ਪੱਤਰ ਦਿੱਤਾ ਦਾ ਸੀ, ਜਿਸ ਦੇ ਵਿੱਚ ਕਿਸੇ ਦੀ ਕੋਈ ਨਿੱਜੀ ਮੰਗ ਨਹੀਂ ਸੀ, ਸਾਰੇ ਮੁਲਾਜ਼ਮਾਂ ਦੀਆਂ ਮੰਗਾਂ ਸੀ। ਹੁਣ ਉਹਨਾਂ ਨੇ ਆਖਤਾ ਮਾਨਯੋਗ ਕਮਿਸ਼ਨਰ ਸਾਹਿਬ ਨੇ ਵੀ ਜਿਹੜੇ ਡੈਥ ਕੇਸ ਪੈਂਡਿੰਗ ਪਏ ਦੇ ਨੇ ਤਰਸ ਦੇ ਆਧਾਰ ਤੇ 44 ਕੇਸ, ਉਹਨਾਂ ਨੇ ਜਲਦੀ ਹੀ ਕਹਿੰਦੇ ਅਪਾਇੰਟਮੈਂਟ ਤਿਆਰ ਕਰਕੇ ਉਹ ਦੀਵਾਲੀ ਤੋਂ ਪਹਿਲੇ ਉਹਨਾਂ ਨੂੰ ਵੰਡ ਦਿੱਤੀਆਂ ਜਾਣਗੀਆਂ। ਤੋਹਫਾ ਮਿਲੇਗਾ ਦੀਵਾਲੀ ਦਾ ਉਹਨਾਂ ਨੂੰ, ਜਿਹੜੇ ਘਰ ਬੇਘਰ ਮੁਲਾਜ਼ਮ ਮਰ ਗਏ ਨੇ, ਉਹਨਾਂ ਦੇ ਘਰ 'ਚ ਰੋਟੀ ਜਾਏਗੀ, ਰੁਜ਼ਗਾਰ ਜਾਏਗਾ, ਖੁਸ਼ੀ ਮਿਲੇਗੀ ਉਹਨਾਂ ਨੂੰ। ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦਾ ਕਹਿਣਾ ਵਾ ਔਰ ਬੜੀ ਉਹਨਾਂ ਨੇ ਕੌਨਫੀਡੈਂਸ ਨਾਲ ਕਿਹਾ ਵਾ ਵੀ ਕੋਈ ਵੀ ਤਿਉਹਾਰ ਮੁਲਾਜ਼ਮ ਤਨਖਾਹ ਤੋਂ ਬਗੈਰ ਨਹੀਂ ਮਨਾਏਗਾ, ਮੁਲਾਜ਼ਮਾਂ ਨੂੰ ਤਨਖਾਹ ਟਾਈਮ ਸਿਰ ਮਿਲੇਗੀ ਜਦ ਤੱਕ ਫੈਸਟੀਵਲ, ਅਗਲਾ ਮਹੀਨਾ ਸਾਰੇ ਫੈਸਟੀਵਲਾਂ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਵਾ। ਤੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਪੂਰੇ ਆਪਣੇ ਕਹਿੰਦੇ ਕੌਨਫੀਡੈਂਸ ਨਾਲ ਕਿਹਾ ਵੀ ਹਰ ਇੱਕ ਮੁਲਾਜ਼ਮ ਨੂੰ ਉਹਦੇ ਘਰ ਤਨਖਾਹ ਜਾਏਗੀ, ਉਹ ਆਪਣੇ ਫੈਸਟੀਵਲ ਆਪਣੇ ਬੱਚਿਆਂ ਦੀ ਬਹੁਤ ਖੁਸ਼ੀ ਦੇ ਨਾਲ ਮਨਾਏਗਾ। ਔਰ ਬਾਕੀ ਜਿਹੜੀਆਂ ਸਾਡੀਆਂ ਮੰਗਾਂ ਨੇ, ਉਹਨਾਂ ਦੇ ਇੱਕ ਇੱਕ ਤੇ ਵਿਚਾਰ ਵਟਾਂਦਰਾ ਹੋਇਆ। ਚਲੋ, ਸਾਰੀਆਂ ਮੰਗਾਂ ਕਿਸੇ ਵੇਲੇ ਸਾਹਿਬ ਦੇ ਹੱਥਾਂ 'ਚ ਵੀ ਨਹੀਂ ਹੁੰਦੀਆਂ, ਮਗਰ ਫਿਰ ਵੀ ਅੱਠ ਮੰਗਾਂ ਦੇ ਵਿੱਚੋਂ ਜਿਹੜੀਆਂ ਮੌਕੇ ਦੇ ਉੱਤੇ ਸੱਤ ਮੰਗਾਂ ਦਾ ਹੱਲ ਕਰ ਦਿੱਤਾ ਗਿਆ। ਜਿਹੜੀ ਆਊਟਸੋਰਸ ਮੁਲਾਜ਼ਮਾਂ ਦੀ ਗੱਲ ਸੀ ਵੀ ਇਹਨਾਂ ਨੂੰ ਜਲਦ ਡੀਸੀ ਗ੍ਰੇਡ ਤੇ ਕੀਤਾ ਜਾਵੇ ਸਰਕਾਰ, ਉਹਨਾਂ ਬਾਰੇ ਉਹਨਾਂ ਨੇ ਕਹਿ ਦਿੱਤਾ ਵੀ ਮੈਂ ਇੱਕ ਨੋਟਿੰਗ ਤਿਆਰ ਕਰਕੇ ਜਲਦੀ ਪੰਜਾਬ ਸਰਕਾਰ ਨੂੰ ਭੇਜ ਕੇ ਉੱਥੋਂ ਮਨਜ਼ੂਰੀ ਲੈ ਕੇ ਤੇ ਇਹਨਾਂ ਨੂੰ ਡੀਸੀ ਗ੍ਰੇਡ ਕੀਤਾ ਜਾਏ, ਕਿਉਂਕਿ ਇਹ ਸਰਕਾਰ ਦੇ ਕੰਮ ਨੇ। ਇਹ ਸਾਹਿਬ ਉਹਨਾਂ ਨੇ ਇਹ ਲਿਖ ਸਕਦੇ ਨੇ, ਮਾਨਯੋਗ ਕਮਿਸ਼ਨਰ ਸਾਹਿਬ ਉਹਨਾਂ ਨੇ ਲਿਖ ਕੇ ਭੇਜਿਆ ਹੈ, ਸਰਕਾਰ ਕੋਲ ਜਦ ਮਨਜ਼ੂਰੀ ਆਏਗੀ, ਆਊਟਸੋਰਸਿੰਗ ਤੇ ਜਿਹੜੇ ਮੁਲਾਜ਼ਮ ਕੰਮ ਕਰ ਰਹੇ ਹੋ, ਉਹ ਜਲਦ ਹੀ ਡੀਸੀ ਗ੍ਰੇਡ ਤੇ ਕੀਤਾ ਜਾਏਗਾ। ਧੰਨਵਾਦ ਸਾਰਿਆਂ ਦਾ।
ਕਮਿਸ਼ਨਰ ਸਾਹਿਬ ਨਾਲ ਮੀਟਿੰਗ ਕੀਤੀ ਗਈ ਹੈ, ਕੀ ਮੁੱਖ ਮੰਗ?
ਸੁਰਿੰਦਰ ਸ਼ਰਮਾ ਸੋਨੂ, ਇੰਟਕ ਯੂਨੀਅਨ ਪ੍ਰੈਜ਼ੀਡੈਂਟ। ਅੱਜ ਜਿਹੜਾ ਕੱਲ ਮਾਨਯੋਗ ਕਮਿਸ਼ਨਰ ਸਾਹਿਬ ਨੂੰ 72 ਘੰਟੇ ਦਾ ਨੋਟਿਸ ਦਿੱਤਾ ਸੀ, ਉਹਦੇ ਵਿੱਚ ਸਾਡੀ ਅੱਜ ਜਿਹੜੀ ਆ ਮੀਟਿੰਗ ਜਿਹੜੀ ਆ ਮਾਨਯੋਗ ਕਮਿਸ਼ਨਰ ਸਾਹਿਬ ਨਾਲ, ਪ੍ਰਸ਼ਾਸਨ ਦੇ ਨਾਲ ਹੋਈ ਆ, ਬੜੀ ਪੋਜ਼ਿਟਿਵ ਐਨਰਜੀ ਦੇ ਨਾਲ ਹੈ।
ਜਿਹਦੇ ਵਿੱਚ ਅਸੀਂ ਤਕਰੀਬਨ ਅੱਠ ਮੰਗਾਂ, ਜੋ ਨੇਤਾ ਜੀ ਨੇ, ਆਸ਼ੂ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਹੀ ਆ ਵੀ ਤਕਰੀਬਨ ਸੱਤ ਮੰਗਾਂ ਜਿਹੜੀਆਂ ਸਾਡੀਆਂ ਉਹਨਾਂ ਨੇ ਮਾਨਯੋਗ ਕਮਿਸ਼ਨਰ ਸਾਹਿਬ ਨੇ ਮੰਨ ਲਈਆਂ। ਸਭ ਤੋਂ ਮੇਨ ਚੀਜ਼ ਹੀ ਆਪਾਂ ਜਿਹੜੀ ਅੱਠਵੀਂ ਮੰਗ ਹੈ, ਜਿਸ ਤਰ੍ਹਾਂ ਸਾਡੇ ਮਹਾਰਾਜ ਜੀ ਸ੍ਰਿਸ਼ਟੀ ਰਚੈਤਾ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਪ੍ਰਗਟ ਦਿਵਸ ਆ ਰਿਹਾ ਆ, ਉਹਦੇ ਵਿੱਚ ਅਸੀਂ ਬੇਨਤੀ ਕੀਤੀ ਹੈ ਵੀ ਕੋਈ ਮੁਲਾਜ਼ਮਾਂ ਨੂੰ ਗਿਫਟ ਦੇ ਤੌਰ ਦੇ ਉੱਤੇ, ਜਿਸ ਤਰ੍ਹਾਂ ਪਹਿਲਾਂ ਕੋਈ ਬੋਨਸ ਮਿਲਦਾ ਸੀ, ਹੁਣ ਤਾਂ ਵਿੱਤੀ ਹਾਲਾਤ ਇਦਾਂ ਦੇ ਨਹੀਂ ਕਿ ਬੋਨਸ ਦਾ, ਲੇਕਿਨ ਕੋਈ ਨਾ ਕੋਈ ਜਾਂ ਵਰਦੀਆਂ ਦੇ ਪੈਸੇ ਜਾਂ ਕੁਛ ਨਾ ਕੁਛ। ਉਹਨਾਂ ਨੇ ਇਸ ਚੀਜ਼ ਤੇ ਵੀ ਵਿਸ਼ਵਾਸ ਦਿਵਾਇਆ ਕਿ 100% ਉਹ ਜਿਹੜੀ ਕੋਈ ਨਾ ਕੋਈ ਵੇ ਨਾਲ ਆਪਣੇ ਜਿਹੜੀ ਇਹਦੀ ਅਦਾਇਗੀ ਕਰ ਦੇਣਗੇ। ਦੀਵਾਲੀਆਂ ਆ ਰਹੀ ਆ, ਦੁਸ਼ਹਿਰਾ ਆ ਰਹੀ ਆ, ਤਨਖਾਹਾਂ ਦੇ ਮੁੱਦੇ ਤੇ ਮੇਨ ਗੱਲ ਹੋਈ ਆ। ਉਹ ਵੀ ਜਿਹੜੀ ਉਹਨਾਂ ਨੇ ਕਿਹਾ ਆ ਵੀ ਮੈਂ ਜਿਹੜੀ ਆਪਣੇ ਤੋਂ ਐਂਡ ਦੇ ਉੱਤੇ ਜਿਹੜੀ ਕੋਸ਼ਿਸ਼ ਪਹਿਲਾਂ ਵੀ ਐਫਰਟਸ ਕਰ ਰਿਹਾ ਆ, ਗਵਰਨਮੈਂਟ ਨੂੰ ਵੀ ਲਿਖ ਕੇ ਭੇਜਿਆ ਵੀ ਜੀਐਸਟੀ ਵਗੈਰਾ ਜੋ ਵੀ ਆ ਟਾਈਮ ਸਿਰ ਭੇਜੀ ਜਾਵੇ। ਪੀਐਫ ਦਾ, ਸੀਪੀਐਫ ਦਾ ਮੁੱਦਾ ਸੀ, ਉਹਦੇ ਵਿੱਚ ਪਾਸਬੁੱਕਾਂ ਜਿਹੜੀਆਂ ਮੁਲਾਜ਼ਮਾਂ ਨੂੰ ਨਹੀਂ ਮਿਲ ਰਹੀਆਂ। ਕਈ ਮੁਲਾਜ਼ਮਾਂ ਦਾ ਜਿਹੜਾ ਪੀਐਫ ਸੀਪੀਐਫ ਜ਼ੀਰੋ ਅੱਜ ਵੀ ਬੈਲੈਂਸ ਬੋਲਦਾ ਆ। ਉਹਦੇ ਵਿੱਚ ਵੀ ਕਮਿਸ਼ਨਰ ਸਾਹਿਬ ਨੇ ਡੀਸੀਐਫਏ ਸਾਹਿਬ ਨੂੰ ਜਿਹੜੀਆਂ ਹਦਾਇਤਾਂ ਕੀਤੀਆਂ, ਆਰਡਰ ਕੀਤੇ, ਹੁਕਮ ਕਿ ਇਮੀਡੀਏਟਲੀ ਜਿਹੜਾ ਆ ਇਹਦਾ ਜਿਹੜਾ ਸੋਲੂਸ਼ਨ ਕੱਢ ਕੇ ਜਿਹੜੇ ਜਿੰਨੇ ਵੀ ਮੁਲਾਜ਼ਮ ਆ ਉਹਨਾਂ ਦੇ ਅਕਾਊਂਟ ਦੇ ਵਿੱਚ ਉਹਨਾਂ ਦੀ ਅਮਾਉਂਟ ਜਿਹੜੀ ਅਪਡੇਟ ਕੀਤੀ ਜਾਵੇ ਤੇ ਪਾਸਬੁੱਕਾਂ ਜਾਰੀ ਕੀਤੀਆਂ ਜਾਣ। ਇਸ ਤਰ੍ਹਾਂ ਹੀ ਸਾਡੇ ਵਰਕਸ਼ਾਪ ਦੀ ਮੰਗ ਸੀ ਕਿ ਉਹਦੇ ਵਿੱਚ ਜਿਹੜੀਆਂ ਮਸ਼ੀਨਰੀ ਆ, ਜਿਹੜਾ ਅੱਗੇ ਉੱਥੇ ਸਟੋਰ ਬਣਿਆ ਹੋਇਆ ਸੀ, ਸਟੋਰ ਦੇ ਵਿੱਚ ਬਕਾਇਦਾ ਜਿਸ ਤਰ੍ਹਾਂ ਕੋਈ ਪੈਂਚਰ ਹੋ ਜਾਂਦੀ ਗੱਡੀ ਜਾਂ ਛੋਟਾ ਮੋਟਾ ਨੁਕਸ ਪੈਂਦਾ ਸੀ, ਤੇ ਉਹ ਜਿਹੜਾ ਆ ਉਹ ਸਟੋਰ ਦੇ ਵਿੱਚੋਂ ਠੀਕ ਹੋ ਜਾਂਦਾ ਸੀ। ਹੁਣ ਜਿਹੜਾ ਆ ਡਰਾਈਵਰਾਂ ਨੂੰ ਬਾਹਰ ਜਾ ਕੇ ਜਿਹੜਾ ਆ ਉਹ ਬਾਹਰੋਂ ਕਰਵਾਉਣਾ ਪੈਂਦਾ ਆ। ਉਹ ਵੀ ਉਹਨਾਂ ਨੇ ਕਿਹਾ ਵੀ ਜਿਹੜਾ ਸਟੋਰ ਦੀ ਅਪਡੇਸ਼ਨ ਉਹ ਵੀ ਮੈਂ ਜਲਦੀ ਕਰਵਾਵਾਂਗਾ। ਵਾਸ਼ਿੰਗ ਸੈਂਟਰ ਹੈ ਜਿਹੜਾ ਉਹ ਵੀ ਜਾਰੀ ਕਰਾਂਗੇ। ਮੇਨ ਜੀ ਜਿਹੜੀ ਪ੍ਰਸ਼ਾਸਨ ਦੇ ਨਾਲ ਸਾਡੀ ਮੀਟਿੰਗ ਹੋਈ ਆ, ਸਾਨੂੰ ਪੂਰਾ ਵਿਸ਼ਵਾਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਸਾਡੀਆਂ ਮੁਸ਼ਕਲਾਂ ਮੁਲਾਜ਼ਮਾਂ ਦੀਆਂ, ਜਿਹੜੀਆਂ ਹੱਕੀ ਮੰਗਾਂ, ਜਿਹੜੀਆਂ ਨਿੱਜੀ ਮੁਸ਼ਕਲਾਂ ਸਾਰੀਆਂ ਦੂਰ ਹੋਣਗੀਆਂ। ਤੇ ਜਿਹੜਾ ਅਸੀਂ 72 ਘੰਟੇ ਦੇ ਨੋਟਿਸ ਦੇ ਥਰੂ ਇੱਕ ਹੜਤਾਲ ਦੀ ਕਾਲ ਦਿੱਤੀ ਸੀ, ਉਹ ਸਾਡੀ ਹੜਤਾਲ ਬਿਲਕੁਲ ਕੈਂਸਲ ਆ। ਅਸੀਂ ਕਿਸੇ ਵੀ ਤਰ੍ਹਾਂ ਦੀ ਹੜਤਾਲ ਦੇ ਉੱਤੇ ਨਹੀਂ ਜਾਵਾਂਗੇ। ਪ੍ਰਸ਼ਾਸਨ ਜੇ ਸਾਡੇ ਨਾਲ ਮੋਢੇ ਨਾਲ ਮੋਢਾ ਸਾਡੀ ਲੋੜ ਪਏਗੀ, ਅਸੀਂ ਉਹਨਾਂ ਨਾਲ ਦਿਨ ਰਾਤ ਕੰਮ ਕਰਨ ਲਈ ਤਿਆਰ ਹਾਂ। ਇਸ ਦੇ ਨਾਲ ਧੰਨਵਾਦ ਜੀ।